ਪਿੰਕੀ ਜੀ ਵੱਲੋਂ ਇਹ ਨਾਲ ਫਿਰੋਜ਼ਪੁਰ ਸ਼ਹਿਰ ਨੂੰ ਇੱਕ ਤੋਹਫਾ ਦਿੱਤਾ ਸੀ।
ਮਰਹੂਮ ਸ਼੍ਰੀ ਕਮਲ ਸ਼ਰਮਾ ਜੀ ਦੀ ਯਾਦ ਦੇ ਵਿੱਚ ਪਾਰਕ ਬਣਵਾਇਆ ਗਿਆ ਸੀ, ਪਰੰਤੂ ਇਸ ਪਾਰਕ ਨੂੰ ਬਿਲਕੁਲ ਅਣਦੇਖਿਆ ਕੀਤਾ ਜਾ ਰਿਹਾ ਹੈ। ਬੈਂਚ ਟੁੱਟੇ ਪਏ ਨੇ, ਸਾਰੇ ਪਾਸੇ ਝੱਲ ਬੂਟੇ ਉੱਗੇ ਪਏ ਨੇ, ਬੜੀ ਹਾਲਤ ਮਾੜੀ ਹੋਈ ਪਈ ਹੈ ਇਸ।
ਇੱਥੇ ਅਸੀਂ ਬਾਈ ਸਾਲ ਤੋਂ ਰਹਿੰਦੇ ਹਾਂ। ਜੋ ਸਾਨੂੰ ਹਮਦਰਦੀ ਪਿੰਕੀ ਨੇ ਵਿਖਾਈ ਹੈ, ਉਦੋਂ ਪਿੰਕੀ ਐਮਐਲਏ ਸਾਹਿਬ ਨੇ ਉਦੋਂ ਬਾਅਦ ਕਿਸੇ ਨੇ ਰੱਤੀ ਪਰ ਧਿਆਨ ਹੀ ਨਹੀਂ ਦਿੱਤਾ ਕਿਸੇ ਪਾਰਕ ਲਈ ਵੀ। ਇਹ ਨਹੀਂ ਵੀ ਹਾਊਸਿੰਗ ਬੋਰਡ ਵਾਲੇ, ਸ਼ਹਿਰ ਦੇ ਸਾਰੇ ਪਾਰਕ ਰੁਲ ਗਏ ਨੇ।
ਇੰਦਰ ਸਿੰਘ ਪਿੰਕੀ ਐਮਐਲਏ ਸਾਹਿਬ ਨੇ ਇਹ ਪੈਸਾ ਲਿਆ ਕੇ ਪਾਰਕ ਬਣਵਾਏ ਸੀ, ਪਰ ਪ੍ਰਸ਼ਾਸਨ ਜਾਂ ਸਾਡੀ ਸਰਕਾਰਾਂ ਇਹਨੂੰ ਸੰਭਾਲ ਨਹੀਂ ਸਕੀਆਂ ਔਰ ਇਸੇ ਕਰਕੇ ਹੀ ਇਹ ਪਾਰਕ ਜਿਹੜਾ ਹੈ ਉਹ ਖਤਮ ਹੋਈਆਂ ਪਈਆਂ ਨੇ। ਔਰ ਤੁਸੀਂ ਦੇਖ ਲਓ ਕਿਵੇਂ ਉਜਾੜ ਪਿਆ ਹੈ।
ਦੇਖੋ, ਚਾਰੇ ਤਰਫ ਗੰਦਗੀ ਦਾ ਢੇਰ ਹੈ ਜੀ। ਇੱਥੇ ਆਉਣ ਦਾ ਕੋਈ ਫਾਇਦਾ ਕੀ ਹੈ? ਅਸੀਂ ਆਪਦੀ ਸਿਹਤ ਬਣਾਉਣ ਵਾਸਤੇ, ਘੁੰਮਣ ਫਿਰਨ ਲਈ ਇੱਥੇ ਆਣੇ ਆ, ਜੇ ਬਿਮਾਰੀਆਂ ਲੈ ਕੇ ਜਾਣੀਆਂ ਤਾਂ ਕੋਈ ਫਾਇਦਾ ਨਹੀਂ ਇੱਥੇ।
ਬਹੁਤ ਦੁੱਖ ਲੱਗਦਾ ਹਾਂ, ਜਿਹੜਾ ਆਏ ਤਾਂ ਬਿਮਾਰੀ ਲੈ ਕੇ ਜਾਏਗਾ ਜ਼ਰੂਰ।
ਬੰਦੇ ਦੀ ਤੇ ਨਾਲ ਅਸੀਂ ਵੀ ਰੁਲ ਗਏ ਆ। ਅਸੀਂ ਬੜੀ ਮੁਸ਼ਕਲ ਅੱਜ ਮੈਂ ਦਿਨ ਦੇ ਵੇਲੇ ਚੱਲ ਕੇ ਆਇਆ, ਸ਼ਾਮ ਨੂੰ ਤਾਂ ਸੈਰ ਕਰਨ ਨਾਲ ਕੀ ਕਰਨਾ ਹੈ। ਸੋ ਅਸੀਂ ਉਹਨਾਂ ਦੇ ਧੰਨਵਾਦੀ ਆ, ਕਾਂਗਰਸ ਸਰਕਾਰ ਦੇ ਤੇ ਐਮਐਲਏ ਸਾਹਿਬ ਪਿੰਕੀ ਜੀ ਦੇ, ਜਿੰਨਾ ਸ਼ਹਿਰ ਇਹਦਾ ਨਾਮ ਹੋ ਗਿਆ, ਮਸ਼ਹੂਰ ਹੋ ਗਿਆ ਸੀ ਸਿਟੀ ਆਫ ਗਾਰਡਨ। ਉਸ ਵੇਲੇ ਅਸੀਂ ਇਹਨੂੰ ਸਿਟੀ ਆਫ ਗਾਰਡਨ ਕਹਿੰਦੇ ਸੀ ਜੀ। ਇੱਕ ਦੂਜੇ ਨੇ ਕਹਿਣਾ, ਚਲੋ ਬਾਈ, ਸਿਟੀ ਆਫ ਗਾਰਡਨ ਬਣ ਗਿਆ, ਸੈਰ ਕਰਨ ਚੱਲੀਏ। ਹੁਣ ਹੋ ਗਿਆ ਡਰਟੀ ਗਾਰਡਨ, ਡਰਟੀ।
ਜਾਂ ਸ਼ਾਮ ਨੂੰ ਬੱਚੇ ਕਹਿ ਦਿੰਦੇ ਲੈ ਕੇ ਜਾਓ, ਤੇ ਨਾ ਤਾਂ ਕੋਈ ਲਾਈਟ ਦਾ ਪ੍ਰਬੰਧ ਹੈਗਾ ਇੱਥੇ, ਨਾ ਕੁਛ ਆ। ਸਭ ਤੋਂ ਪਹਿਲਾਂ ਕਿ ਬੱਚਿਆਂ ਦੀ ਸੇਫਟੀ, ਲੇਡੀਜ਼ ਆਉਂਦੇ ਜਾਂਦੇ ਆ ਹਨਾ, ਕਿ ਸਫਾਈ ਬਿਲਕੁਲ ਵੀ ਨਹੀਂ ਹੈਗੀ, ਪਾਣੀ ਦਾ ਪ੍ਰਬੰਧ ਇੱਥੇ ਬਿਲਕੁਲ ਵੀ ਨਹੀਂ ਹੈਗਾ, ਕੁਛ ਵੀ ਨਹੀਂ ਆ।
ਕੁਛ ਨਹੀਂ ਹੈਗਾ ਇੱਥੇ।
ਮੰਡੀਰ ਆਂਦੀ ਆ, ਉਹ ਗੇਟ ਖੋਲ ਦਿੰਦੀ ਆ ਹਨਾ, ਡੰਗਰ ਅੰਦਰ ਵੜ ਜਾਂਦੇ ਆ।
ਹੁਣੇ ਮਾਰ ਚੱਲੇ ਸੀ ਦੋ ਬੱਚੇ, ਹੁਣੇ ਆਹ ਕੱਢੇ ਬਾਹਰ ਡੰਗਰ, ਹੁਣੇ ਦੋ ਤਿੰਨ ਬੱਚੇ ਮਾਰ ਚੱਲੇ ਸੀ ਵਿਚਾਰੇ। ਜਦ ਭਾਜੀ ਹੈ ਹੀ ਇੱਥੇ, ਹੈ ਹੀ ਕੋਈ ਨਹੀਂ।
ਦਿਨੇ ਵੀ ਆ ਕੇ ਸ਼ਾਮ ਨੂੰ ਜਦੋਂ ਥੋੜਾ ਜਿਹਾ ਹਨੇਰਾ ਹੁੰਦਾ ਹੀ ਏ, ਉਹ ਸਾਰੇ ਮੰਡੀਰ ਇੱਥੇ ਹੀ ਹੁੰਦੀ ਹੈ, ਬਹੁਤ ਕਰਨ ਵਾਲੇ ਸਾਰੇ ਨਸ਼ੇੜੀ ਤੇ ਫਿਰ ਕਿ ਸ਼ਾਮ ਨੂੰ ਤਾਂ ਕੋਈ ਇੱਥੇ ਆ ਹੀ ਨਹੀਂ ਸਕਦਾ।
ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Uday Punjab ਚੈਨਲ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ। ਅੱਜ ਅਸੀਂ ਗੱਲ ਕਰਾਂਗੇ
ਜ਼ਿੰਮੇਵਾਰੀ ਤੋਂ ਭੱਜਦੀਆਂ ਸਰਕਾਰਾਂ ਦੀ, ਮਤਲਬ ਯਾਦਾਂ ਦੀ ਹਰਿਆਲੀ ਤੇ ਲਾਪਰਵਾਹੀ ਦੀ ਧੂੜ। ਜੋ ਤੁਸੀਂ ਦੇਖ ਰਹੇ ਹੋ, ਇਹ ਕੋਈ ਆਮ ਪਾਰਕ ਨਹੀਂ। ਇਹ ਮਰਹੂਮ ਭਾਜਪਾ ਪ੍ਰਧਾਨ ਕਮਲ ਸ਼ਰਮਾ ਦੀ ਯਾਦ ਵਿੱਚ ਬਣਿਆ ਲੋਕਾਂ ਦਾ ਸੁਪਨਾ ਸੀ। ਅੱਜ ਉਹੀ ਸੁਪਨਾ ਉਜਾੜ ਬਣ ਗਿਆ ਏ। ਫੀਤੇ ਕੱਟੇ ਗਏ, ਕੈਮਰੇ ਚਮਕੇ, ਪਰ ਜ਼ਿੰਮੇਵਾਰੀ ਕਿੱਥੇ ਗਾਇਬ ਗਈ? ਇਹ ਹੈ ਸਮੇਂ ਦੀ ਮੰਗ। ਸਰਕਾਰ ਹੋਵੇ ਜਾਂ ਪ੍ਰਸ਼ਾਸਨ, ਇਹ ਲਾਪਰਵਾਹੀ ਕਿਸ ਦੀ? ਲੋਕ ਇਸ ਦਾ ਭੁਗਤਾਨ ਕਿਉਂ ਭੁਗਤਣ? ਪਾਰਟੀਆਂ ਬਦਲ ਗਈਆਂ, ਪਰ ਬੇਪਰਵਾਹੀ ਕਿਉਂ ਸਥਾਈ ਰਹੀ?
ਇੱਥੇ ਬੱਚਿਆਂ ਦੀ ਹਾਸੀ ਹੋਣੀ ਸੀ, ਫੁੱਲਾਂ ਦੇ ਰੰਗ ਹੋਣੇ ਸੀ, ਸਾਫ਼ ਹਵਾ ਹੋਣੀ ਸੀ, ਪਰ ਅੱਜ ਉਜਾੜਾ ਬੋਲ ਰਿਹਾ ਹੈ ਤੇ ਚੁੱਪੀ ਸ਼ਰਮ ਮੰਗ ਰਹੀ ਹੈ। ਕੁਰਸੀ ਤਾਂ ਸੰਭਾਲ ਲਈ, ਪਰ ਨਿਗਰਾਨੀ ਕਿਸ ਕਰਨੀ? ਇਹ ਪਾਰਕ ਨਹੀਂ, ਇਹ ਸਰਕਾਰ ਦੀ ਨੀਤ ਦਾ ਆਇਨਾ ਹੈ, ਆਇਨਾ। ਜੋ ਯਾਦਾਂ ਨਾ ਸੰਭਾਲ ਸਕੇ, ਉਹ ਭਵਿੱਖ ਕੀ ਸੰਭਾਲਣਗੇ? ਸੀਨੀਅਰ ਸਿਟੀਜ਼ਨ ਮੰਗ ਨਹੀਂ, ਹੱਕ ਮੰਗਦੇ ਆ। ਸਾਨੂੰ ਚਾਹੀਦਾ ਹੈ ਹਰਿਆ ਭਰਿਆ ਪਾਰਕ, ਬੱਚਿਆਂ ਦੀਆਂ ਖੇਡਾਂ, ਬਜ਼ੁਰਗਾਂ ਲਈ ਸਕੂਨ। ਪ੍ਰਸ਼ਾਸਨ ਸੁਣੇ ਹੁਣ ਇਹ ਆਵਾਜ਼ ਜੋ ਚੁੱਪ ਨਹੀਂ ਬੈਠੇਗੀ। ਯਾਦਾਂ ਨਾਲ ਧੋਖਾ ਕਦਾਚਿਤ ਨਹੀਂ ਬਰਦਾਸ਼ਤ। ਅੱਜ ਨਹੀਂ ਤਾਂ ਕਦੋਂ? ਪਾਰਕ ਬਣਾਓ, ਯਾਦਾਂ ਸੰਭਾਲੋ, ਨਰੋਈਆਂ ਸਿਹਤਾਂ ਦਿਓ। ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਸਾਡੇ ਫਿਰੋਜ਼ਪੁਰ ਦੇ ਹੈਗੇ ਆ, ਜਿਨ੍ਹਾਂ ਨੇ ਬੜੇ ਚਾਵਾਂ ਨਾਲ ਮੰਗਾਂ ਕਰਕੇ ਇਹਨੂੰ ਬਣਾਇਆ ਸੀ, ਆਓ ਅੱਜ ਜਾਣਦੇ ਆ ਕੀ ਹਾਲਾਤ ਆ, ਉਹ ਕੀ ਮਹਿਸੂਸ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਜੀ ਆਪਣਾ?
ਮੇਰਾ ਪੀਡੀ ਸ਼ਰਮਾ ਹੈ ਜੀ, ਮੈਂ ਪ੍ਰਧਾਨ ਸੀਨੀਅਰ ਸਿਟੀਜ਼ਨ ਕੌਂਸਲ ਫਿਰੋਜ਼ਪੁਰ।
ਅਹ ਸ਼ਰਮਾ ਜੀ, ਅਸੀਂ ਦੇਖਿਆ ਕਿ ਤੁਸੀਂ ਜਵਾਨੀ 'ਚ ਸਾਡੇ ਪ੍ਰਸ਼ਾਸਨ ਦੀ, ਸਾਡੇ ਲੋਕਾਂ ਦੀ ਬੜੀ ਸੇਵਾ ਕੀਤੀ ਅਤੇ ਜਦੋਂ ਤੋਂ ਸੇਵਾ ਮੁਕਤ ਹੋਏ ਹੋ, ਆਪਣੀ ਸਮੁੱਚੀ ਟੀਮ ਨੂੰ ਲੈ ਕੇ ਸ਼ਹਿਰ ਨੂੰ ਸਵਾਰਨ ਵਾਲੇ ਪਾਸੇ ਅਸੀਂ ਤੁਹਾਨੂੰ ਦੌੜਦਿਆਂ ਨੂੰ, ਲੱਗਿਆਂ ਨੂੰ ਬੜਾ ਨੇੜਿਓਂ ਤੱਕਿਆ ਸੀ। ਅੱਜ ਅਸੀਂ ਇਸ ਪਾਰਕ 'ਚ ਖੜੇ ਹਾਂ, ਬੜਾ ਮੰਦਾ ਹਾਲ ਹੈ। ਜਿਹੜੀਆਂ ਕੁਰਸੀਆਂ ਟੁੱਟੀਆਂ, ਜਿਹੜੇ ਬੱਚਿਆਂ ਦੇ ਖੇਡਣ ਲਈ ਖਿਡੌਣੇ, ਪੰਘੂੜੇ ਐਰਾ ਵਗੈਰਾ, ਉਹਨਾਂ ਦਾ ਹੀ ਬੜਾ ਟੁੱਟ ਭੱਜ ਹੋਈ ਪਈ ਹੈ। ਕੋਈ ਸੰਭਾਲ ਨਹੀਂ, ਗੰਦਗੀ ਸਿਰੇ ਦੀ, ਬੂਟਾ ਕੋਈ ਹਰਾ ਨਜ਼ਰ ਨਹੀਂ ਆ ਰਿਹਾ। ਕੀ ਕਿਵੇਂ ਤੁਹਾਨੂੰ ਮਹਿਸੂਸ ਹੁੰਦਾ?
ਮੈਂ ਤਾਂ ਇਹ ਮਹਿਸੂਸ ਕਰਨਾ, ਸਾਡੀ ਟੀਮ ਸਾਰੀ ਜਿਹੜੀ ਅੱਜ ਇੱਥੇ ਐਗਜ਼ੈਕਟਿਵ ਬਾਡੀ ਖੜੀ ਹੈ, ਅਸੀਂ ਇਹ ਮਹਿਸੂਸ ਕਰਨੇ ਆ ਵੀ ਜਿਹੜੀ ਅਸੀਂ ਉਮੀਦ ਲਾਈ ਸੀ ਵੀ ਇਹ ਪਾਰਕ ਅੱਜ ਤੋਂ ਪੰਜ ਸਾਲ ਪਹਿਲੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਹੋਰਾਂ ਨੇ ਇਹ ਪਾਰਕ ਸ਼ਹਿਰ ਨੂੰ ਦਿੱਤੇ ਸੀ ਔਰ ਇੰਨੇ ਵਧੀਆ ਥਾਂ ਤੇ ਜਿੱਥੇ ਗੰਦਗੀ ਦੇ ਢੇਰ ਕਿਸੇ ਵੇਲੇ ਹੋਇਆ ਕਰਦੇ ਸਨ, ਅੱਜ ਉੱਥੇ ਹਰਿਆਵਲ ਸੀਗੀ। ਪਰ ਅਗਲੇ ਪੰਜ ਸਾਲਾਂ ਦੇ ਵਿੱਚ ਜਿਹੜੀ ਹੁਣ ਜਿਹੜੀ ਅੱਜ ਦੀ ਸਥਿਤੀ ਹੈ, ਅੱਜ ਦੀ ਸਥਿਤੀ ਫਿਰ ਉਹੀ ਪੋਜੀਸ਼ਨ ਬਣਦੀ ਜਾ ਰਹੀ ਹੈ। ਗੰਦਗੀ ਦੇ ਢੇਰ, ਕਿਵੇਂ ਹਰ ਪਾਸੇ ਗੰਦ ਲੱਗਿਆ ਪਿਆ ਹੈ, ਹਰ ਪਾਸੇ ਬੈਂਚ ਟੁੱਟੇ ਪਏ ਨੇ। ਤਾਂ ਇਹਦੀ ਸੰਭਾਲ ਨਾ ਤਾਂ ਪ੍ਰਸ਼ਾਸਨ ਕਰ ਰਿਹਾ, ਨਾ ਸਰਕਾਰ ਕਰ ਰਹੀ ਹੈ। ਤਾਂ ਇਹ ਸਾਡੇ ਵਾਸਤੇ ਤਾਂ ਇੱਕ ਬੜੀ ਹੀ ਨਰਕਯੋਗ ਗੱਲ ਬਣੀ ਪਈ ਹੈ ਵੀ ਅਸੀਂ ਸੋਚਦੇ ਹਾਂ ਅਸੀਂ ਆਉਂਦੇ ਹਾਂ, ਕਿਉਂਕਿ ਇਸ ਏਜ ਦੇ ਵਿੱਚ, ਓਲਡ ਏਜ ਦੇ ਵਿੱਚ ਸਾਨੂੰ ਹਰਿਆਵਲ ਦੀ ਲੋੜ ਹੈ, ਸਾਨੂੰ ਚੰਗੀ ਸਿਹਤ ਵਾਸਤੇ ਇਹਨਾਂ ਪਾਰਕਾਂ ਦੀ ਲੋੜ ਹੈ, ਪਰ ਪਾਰਕ ਨਾ ਬਰਾਬਰ ਵੀ ਨਹੀਂ ਰਹਿ ਗਏ। ਜੋ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਵੀ ਇਸ ਤਰ੍ਹਾਂ ਦੇ ਮਾਹੌਲ ਨੂੰ ਠੀਕ ਕਰਨ ਵਾਸਤੇ ਐਫਰਟਸ ਕਰੇ, ਤਾਂ ਕਿ ਇਹ ਜਿਹੜੇ ਪਾਰਕ ਨੇ ਜਿੱਥੇ ਅਸੀਂ ਅੱਧਾ ਘੰਟਾ ਘੰਟਾ ਆਉਣਾ, ਸੀਨੀਅਰ ਸਿਟੀਜ਼ਨ ਨੇ, ਬਜ਼ੁਰਗਾਂ ਨੇ, ਇਲਾਕੇ ਦਿਆਂ ਨੇ, ਤੇ ਉਹ ਉੱਥੇ ਆ ਕੇ ਸਿਹਤ ਬਣਾਉਣ ਦੀ ਬਜਾਏ ਅਸੀਂ ਸਿਹਤ ਵਿਗਾੜ ਕੇ ਹੀ ਘਰ ਚਲੇ ਜਾਈਏ, ਤਾਂ ਇਸ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ।
ਆ ਬਿਲਕੁਲ ਜੀ, ਜਿੱਥੇ ਬਜ਼ੁਰਗਾਂ ਨੇ ਆਪਦੇ ਦੁੱਖ ਸੁੱਖ ਸਾਂਝੇ ਕਰਨੇ ਹੁੰਦੇ ਆ, ਉਹ ਦਸ ਮਿੰਟ ਬੈਠਣਾ ਹੁੰਦਾ, ਉਹ ਹੀ ਉਜਾੜੇ ਦਾ ਕਾਰਨ ਬਣਿਆ ਹੋਇਆ।
ਹਾਂ, ਬਿਲਕੁਲ ਠੀਕ ਹੈ, ਬਿਲਕੁਲ ਸਹੀ ਗੱਲ ਹੈ। ਔਰ ਇਹਨੂੰ ਕਿਵੇਂ ਸੁਧਾਰਿਆ ਜਾਵੇ? ਇਹ ਜਿ- ਜਿੰਨੇ ਪੈਸਾ, ਜਿਵੇਂ ਪੈਸਾ ਉਹਨਾਂ ਨੇ ਅਲੱਗ-ਅਲੱਗ ਇਲਾਕਿਆਂ ਚੋਂ, ਅਲੱਗ-ਅਲੱਗ ਐਮਪੀ ਸਾਹਿਬਾਨ ਤੋਂ ਜਾਂ ਸਰਕਾਰ ਤੋਂ ਲੈ ਕੇ ਇਹ ਪਾਰਕ ਫਿਰੋਜ਼ਪੁਰ ਦੇ ਬਣਾਏ ਸਨ, ਅਲੱਗ-ਅਲੱਗ ਇਹ ਸਰਦਾਰ ਪਰਮਿੰਦਰ ਸਿੰਘ ਪਿੰਕੀ ਐਮਐਲਏ ਸਾਹਿਬ ਨੇ ਇਹ ਪੈਸਾ ਲਿਆ ਕੇ ਪਾਰਕ ਬਣਵਾਏ ਸੀ, ਪਰ ਇਹਨਾਂ ਪਾਰਕਾਂ ਨੂੰ ਬਣਵਾਉਣ ਦੇ ਬਾਅਦ ਅਸੀਂ ਸੰਭਾਲ ਨਹੀਂ ਸਕੇ, ਸਾਡੀ ਪ੍ਰਸ਼ਾਸਨ ਜਾਂ ਸਾਡੀ ਸਰਕਾਰਾਂ ਇਹਨੂੰ ਸੰਭਾਲ ਨਹੀਂ ਸਕੀਆਂ, ਔਰ ਇਸੇ ਕਰਕੇ ਹੀ ਇਹ ਪਾਰਕ ਜਿਹੜਾ ਹੈ ਹੁਣ ਆਉਣ ਤੋਂ ਹੀ ਮਹਿਸੂਸ ਹੁੰਦਾ ਵੀ ਕਿਤੇ ਅਸੀਂ ਇੱਥੇ ਜਾਵਾਂਗੇ ਤਾਂ ਕੋਈ ਨਵੀਂ ਬਿਮਾਰੀ ਨਾ ਲੈ ਕੇ ਆ ਜਾਈਏ, ਕਿਉਂਕਿ ਗੰਦਗੀ ਇੰਨੀ ਹੈ।
ਇਹ ਪਾਰਕ ਕਿੰਨਾ ਬਣਵਾਏ ਸੀ ਜੀ? ਕੀ ਉਮੀਦ ਲਾ ਕੇ ਜੀ। ਆਹ ਹੁਣ ਜਿਹੜੀਆਂ ਸ਼ਾਮ ਨੂੰ ਅੱਗੇ ਰੌਣਕਾਂ ਲੱਗਦੀਆਂ ਸੀ,
ਉਹ ਰੌਣਕਾਂ ਖਤਮ ਹੋਈਆਂ ਪਈਆਂ ਨੇ। ਤੁਸੀਂ ਦੇਖ ਲਓ ਕਿਵੇਂ ਉਜਾੜ ਪਿਆ ਹੈ।
ਹੂੰ
ਇਸ ਦੇ ਵਿੱਚ, ਹਾਲਾਂਕਿ ਅਹ, ਇੰਨੀ ਸਰਦੀ ਦਾ ਮੌਸਮ ਹੈ, ਧੁੱਪ ਬੜੀ ਹੈ, ਲੇਕਿਨ ਇਹ ਉਜਾੜ ਪਿਆ।
ਮਤਲਬ ਇੱਥੇ ਬੈਠਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ।
ਦਿਲ ਨਹੀਂ ਕਰਦਾ ਕੋਈ ਬੈਠਣ ਨੂੰ, ਉੱਥੇ ਕੋਈ ਜਗ੍ਹਾ ਹੀ ਨਹੀਂ ਹੈਗੀ।
ਜਗ੍ਹਾ
ਪਰ ਪਾਰਕ ਤੇ ਟੁੱਟੇ ਪਏ ਨੇ, ਸਾਰੇ ਬੈਂਚ ਟੁੱਟੇ ਪਏ ਨੇ।
ਹਾਂ, ਆ, ਆਪਣਾ ਕੀ ਨਾਮ ਆ ਜੀ?
ਜੀ, ਅੰਮ੍ਰਿਤ ਸੋਢੀ ਜੀ।
ਆ ਸੋਢੀ ਸਾਹਿਬ, ਇਹ ਕੀ ਅ, ਪਾਰਕ ਨੂੰ ਵੇਖ ਕੇ, ਬੇਰੁਖੀ ਇਹ ਪਾਰਕ ਦੀ ਦੇਖ ਕੇ ਕੀ ਮਹਿਸੂਸ ਕਰਦੇ ਹੋ?
ਇਹ ਜੀ ਆਪਣੇ ਸਰਦਾਰ ਪਿੰ- ਪਿੰਕੀ ਜੀ ਵੱਲੋਂ ਇਹ ਮ- ਬੜੀ ਆਪਦੀ ਹਿੰਮਤ ਨਾਲ ਫਿਰੋਜ਼ਪੁਰ ਸ਼ਹਿਰ ਨੂੰ ਇੱਕ ਤੋਹਫਾ ਦਿੱਤਾ ਸੀ ਵੀ ਤਾਂ ਕਿ ਸਾਰੇ ਸ਼ਹਿਰ ਵਾਸੀ ਪਿਆ ਸਾਰੇ ਭੈਣ ਭਰਾ ਬਜ਼ੁਰਗ ਇੱਥੇ ਆ ਕੇ ਦਸ ਮਿੰਟ ਬਹਿ ਸਕਣ, ਆਪਦੇ ਹੱਸ ਖੇਡ ਸਕਣ, ਇੰਜੋਏ ਕਰ ਸਕਣ। ਪਰ ਇੱਥੇ ਇੰਨੀ ਜ਼ਿਆਦਾ ਗੰਦਗੀ ਹੈ, ਬੈਂਚ ਟੁੱਟੇ ਪਏ ਨੇ, ਇੰਨੀ ਗੰਦਗੀ ਪਈ ਹੈ, ਘਾਹ ਵਧਿਆ, ਦਰਖਤ ਸੁੱਕੇ ਪਏ ਨੇ, ਬੁਰੀ ਹਾਲਤ ਪਈ ਹੈ, ਇੱਥੇ ਬੈਠਣ ਯੋਗ ਜਗ੍ਹਾ ਰਹੀ ਨਹੀਂ।
ਮਤਲਬ ਪੀਣ ਦੇ ਪਾਣੀ ਦਾ ਤਾਂ ਛੱਡੋ, ਇਹਨਾਂ ਫੁੱਲ ਬੂਟਿਆਂ ਨੂੰ ਲੱਗਣ ਵਾਲਾ ਪਾਣੀ ਵੀ ਨਹੀਂ
ਕੋਈ ਨਹੀਂ, ਬਿਲਕੁਲ ਸੁੱਕੇ ਪਏ। ਦੇਖੋ ਤੁਸੀਂ ਆਪ ਦੇਖੋ ਵੀ ਬਿਲਕੁਲ ਦਰਖਤ ਸੁੱਕੇ ਪਏ ਨੇ, ਘਾਹ ਸੁੱਕੇ ਪਏ ਨੇ, ਕੋਈ ਕਿਸੇ ਨੂੰ ਪਾਣੀ ਨਹੀਂ, ਕੋਈ ਮੇਨਟੇਨੈਂਸ ਨਹੀਂ, ਗੰਦਗੀ ਦਾ ਢੇਰ ਲੱਗੇ ਪਏ ਨੇ, ਕੋਈ ਤਰ੍ਹਾਂ ਕਿਸੇ ਦੀ ਮੇਨਟੇਨੈਂਸ ਨਹੀਂ।
ਹਾਂ ਬਿਲਕੁਲ ਜੀ, ਕੋਈ ਇਸ ਦੀ ਮੁਰੰਮਤ ਕਰਨ ਵਾਲਾ ਕੋਈ ਨਹੀਂ, ਲਾਪਰਵਾਹੀ ਸਾਫ਼ ਝਲਕਾਂ ਦਿੰਦੀਆਂ ਨੇ। ਅਹ ਸਿੰਘ ਸਾਹਿਬ, ਅਹ ਤੁਸੀਂ ਇਹ ਕੀ ਮਹਿਸੂਸ ਕਰਦੇ ਹੋ? ਬੜੇ ਬਜ਼ੁਰਗ ਅਸੀਂ ਦੇਖਿਆ ਬੜੇ ਚਾਅ ਨਾਲ ਇੱਥੇ ਬੈਠਦੇ ਸੀ, ਉਹ ਉਹ ਬਜ਼ੁਰਗ ਇੱਥੇ ਕਦੇ ਸ਼ਾਮ ਨੂੰ ਨਜ਼ਰ ਨਹੀਂ ਆਉਂਦੇ।
ਬਿਲਕੁਲ ਜੀ, ਬੜੀ ਹਾਲਤ ਮਾੜੀ ਹੋਈ ਪਈ ਹੈ ਇਸ ਪਾਰਕ ਦੀ। ਮਰਹੂਮ ਸ਼੍ਰੀ ਕਮਲ ਸ਼ਰਮਾ ਜੀ ਦੀ ਯਾਦ ਦੇ ਵਿੱਚ ਪਾਰਕ ਬਣਵਾਇਆ ਗਿਆ ਸੀ, ਪਰੰਤੂ ਇਸ ਪਾਰਕ ਨੂੰ ਬਿਲਕੁਲ ਅਣਦੇਖਿਆ ਕੀਤਾ ਜਾ ਰਿਹਾ ਹੈ। ਸਾਰਾ ਇਸ ਦਾ ਵੇਖੋ ਵਾਤਾਵਰਨ ਖਰਾਬ ਹੋਇਆ ਪਿਆ, ਬੈਂਚ ਟੁੱਟੇ ਪਏ ਨੇ, ਸਾਰੇ ਪਾਸੇ ਝੱਲ ਬੂਟੇ ਉੱਗੇ ਪਏ ਨੇ। ਔਰ ਆਮ ਤੌਰ ਤੇ ਵੇਖਿਆ ਜਾਂਦਾ ਦੂਸਰੇ ਪਾਰਕਾਂ ਦੇ ਵਿੱਚ ਐਲ ਈ ਡੀ ਲਾਈਆਂ ਗਈਆਂ ਸੀ ਔਰ ਜਿਸ ਦੇ ਵਿੱਚ ਗੁਰਬਾਣੀ ਦਾ ਪ੍ਰੋਗਰਾਮ ਆਉਂਦਾ ਸੀ, ਹੋਰ ਧਾਰਮਿਕ ਪ੍ਰੋਗਰਾਮ ਆਉਂਦੇ ਸੀ, ਔਰ ਸਾਰੇ ਪਾਰਕਾਂ ਦੇ ਵਿੱਚ ਐਲ ਈ ਡੀ ਜਿਹੜੀਆਂ ਨੇ ਖਰਾਬ ਹੋ ਚੁੱਕੀਆਂ ਨੇ ਔਰ ਉਹਨਾਂ ਨੂੰ ਮੁਰੰਮਤ ਕਰਨ ਵਾਲਾ ਕੋਈ ਵੀ ਨਹੀਂ। ਔਰ ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਸੀਨੀਅਰ ਸਿਟੀਜ਼ਨ ਦੀ ਸੀਨੀਅਰ ਸਿਟੀਜ਼ਨ ਦੀ ਸਿਹਤ ਨੂੰ ਖਿਆਲ ਰੱਖਣ ਵਾਸਤੇ ਉਹਨਾਂ ਨੂੰ ਇਹਨਾਂ ਦੇ ਵਿੱਚ ਸੁਧਾਰ ਕੀਤਾ ਜਾਵੇ ਔਰ ਜੋ ਸਰਕਾਰ ਵੱਲੋਂ, ਜੋ ਪੁਰਾਣੀ ਸਰਕਾਰ ਵੱਲੋਂ, ਪਿੰਕੀ ਜੀ ਵੱਲੋਂ ਉਪਰਾਲੇ ਕਹਿ ਕੀਤੇ ਸੀ, ਉਹਨਾਂ ਨੂੰ ਉਹਨਾਂ ਤੇ ਦੁਬਾਰਾ ਜਿਹੜਾ ਗੌਰ ਕੀਤਾ ਜਾਵੇ ਔਰ ਪਾਰਕ ਨੂੰ ਖੁਸ਼ਹਾਲੀ ਦੇ ਵੱਲ ਲਿਜਾਇਆ ਜਾਵੇ।
ਆ ਬਿਲਕੁਲ ਜੀ, ਹਰੇ ਭਰੇ ਪਾਰਕ ਬਣਾਉਣ ਦੀ ਬੜੀ ਲੋੜ ਆ, ਤਾਂ ਜੋ ਜਿਹੜੇ ਅ, ਬਜ਼ੁਰਗ ਹੈਗੇ ਆ, ਸਾਡੀਆਂ ਬੀਬੀਆਂ, ਬੱਚੇ ਆ, ਉਹ ਸ਼ਾਮ ਨੂੰ ਦਸ ਮਿੰਟ ਆ ਕੇ ਆਪਣਾ ਮਨ ਜਿਹੜਾ ਉਹ ਬਹਿਲਾ ਸਕਣ। ਇਹ ਕੀ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕਿਵੇਂ ਲੱਗਦਾ?
ਬਹੁਤ ਦੁੱਖ ਲੱਗਦਾ। ਮੇਰਾ ਨਾਮ ਮੱਖਣ ਲਾਲ ਹੈ, ਮੈਂ ਰੇਲਵੇ ਚ ਰਿਟਾਇਰ ਹਾਂ।
ਅੱਛਾ।
ਔਰ ਇਹ ਵਿੱਚ ਜ- ਜਿੰਨੇ ਪਾਰਕਾਂ ਦੇ ਵਿੱਚ ਜਿਮ ਵਗੈਰਾ ਲਈ ਗਈ ਹੈ ਉਹਦਾ ਮੇਨਟੇਨੈਂਸ ਕੋਈ ਨਹੀਂ ਹੈ।
ਜੀ, ਹੂੰ ਜਿੰਮਾਂ ਵੀ ਟੁੱਟੀਆਂ ਪਈਆਂ।
ਜਿੰਮਾਂ ਵੀ ਮੈਕਸਿਮਮ ਟੁੱਟੀਆਂ ਪਈਆਂ।
ਹਾਂ।
ਮੇਨਟੇਨੈਂਸ ਬੰਦਾ ਵੀ ਚਾਹੀਦਾ, ਚੌਕੀਦਾਰ ਵੀ ਚਾਹੀਦਾ ਸਫਾਈ ਵਾਸਤੇ, ਗਾਰਡਨਿੰਗ ਵਾਸਤੇ ਮਾਲੀ ਵੀ ਚਾਹੀਦਾ।
ਹੂੰ। ਜੇ ਢੇਰ ਪਏ ਹੋਏ ਆ।
ਬਹੁਤ ਹੀ ਗੰਦਗੀ ਆ, ਅੱਛਾ ਨਹੀਂ ਲੱਗਦਾ ਇੱਧਰ ਆਉਣ ਵਾਸਤੇ।
ਹਾਂ।
ਹਾਂ, ਜਿਹੜਾ ਆਏ ਤਾਂ ਬਿਮਾਰੀ ਲੈ ਕੇ ਜਾਏਗਾ ਜ਼ਰੂਰ, ਫਿਰ ਹਸਪਤਾਲਾਂ ਦੀ ਕੀਮਤ ਵਧੇਗੀ।
ਹਾਂ,
ਠੀਕ ਹੈ ਜੀ, thank you.
ਹਾਂ ਬਿਲਕੁਲ ਜੀ, ਜਿਹੜਾ ਆਹ ਮਨੁੱਖਤਾ ਆਹ ਮਨੁੱਖਤਾ ਦੀ ਭਲਾਈ ਵਾਲਾ ਜਿਹੜਾ ਪਹਿਰੇਦਾਰ ਆ, ਸਰਕਾਰਾਂ ਪ੍ਰਸ਼ਾਸਨ ਪੂਰੀ ਤਰ੍ਹਾਂ ਵਿਸਾਰ ਚੁੱਕੀਆਂ। ਅਹ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਅਹ ਪ੍ਰਦੀਪ ਕੁਮਾਰ ਜੀ, ਅਹ ਅਸੀਂ ਵੇਖਿਆ ਤੁਸੀਂ ਬੱਚਿਆਂ ਨਾਲ ਇੱਥੇ ਅਹ, ਕਦੇ ਗਰਾਊਂਡ ਚ ਆਉਂਦੇ ਸੀ, ਹੁਣ ਕਦੇ ਕਿਉਂ ਨਹੀਂ ਆਏ?
ਦੇਖੋ, ਚਾਰੇ ਤਰਫ ਗੰਦਗੀ ਦਾ ਢੇਰ ਹੈ ਜੀ। ਇੱਥੇ ਆਉਣ ਦਾ ਕੋਈ ਫਾਇਦਾ ਕੀ ਹੈ? ਅਸੀਂ ਆਪਦੀ ਸਿਹਤ ਬਣਾਉਣ ਵਾਸਤੇ, ਘੁੰਮਣ ਫਿਰਨ ਲਈ ਇੱਥੇ ਆਉਣੇ ਆ, ਜੇ ਬਿਮਾਰੀਆਂ ਲੈ ਕੇ ਜਾਣੀਆਂ ਤਾਂ ਕੋਈ ਫਾਇਦਾ ਨਹੀਂ ਇੱਥੇ ਨਹੀਂ। ਅਸੀਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਪਿੰਕੀ ਜੀ ਨੂੰ ਰਿਕੁਐਸਟ ਕਰਦੇ ਹੈਗੇ ਆ ਕਿ ਇਸ ਪਾਰਕ ਦਾ ਜਿਵੇਂ ਪਹਿਲਾਂ ਸੁਧਾਰ ਕੀਤਾ ਸੀਗਾ, ਹਰਾ ਭਰਿਆ ਕੀਤਾ ਸੀਗਾ, ਹੁਣ ਵੀ ਉਸ ਤਰੀਕੇ ਨਾਲ ਕਿੱਥੋਂ ਮਰਜ਼ੀ ਫੰਡ ਲਿਆ ਕੇ ਕਰਨ ਤੇ ਜਿੱਥੇ ਮਰਜ਼ੀ ਕਰਨ ਤੇ ਇਸ ਪਾਰਕ ਵੱਲ ਧਿਆਨ ਦੇਣ ਜੀ।
ਹੂੰ। ਆ ਮਤਲਬ ਸਾਡੀਆਂ ਉਮੀਦਾਂ ਤਾਂ ਇਹਨਾਂ ਤੋਂ ਲੱਥ ਚੁੱਕੀਆਂ ਸੀ, ਤਾਂ ਪਿੰਕੀ ਜੀ ਨੂੰ ਫਿਰ
ਪਿੰਕੀ ਜੀ ਨੂੰ ਮੈਂ ਸਾਡੀ ਫਿਰ ਗੁਜ਼ਾਰਿਸ਼ ਹੈ, ਸਾਡੇ ਸੀਨੀਅਰ ਸਿਟੀਜ਼ਨ ਸਾਰੇ ਵੱਲੋਂ ਹੀ ਉਹਨਾਂ ਨੂੰ ਬੇਨਤੀ ਹੈ, ਹੁਣ ਵੀ ਉਹਨਾਂ ਨੂੰ ਬੇਨਤੀ ਕਰਦੇ, ਪਿੰਕੀ ਜੀ ਜਿੱਥੇ ਸਾਡੀ ਆਵਾਜ਼ ਸੁਣਨ ਤੇ ਇਸ ਪਾਰਕ ਵੱਲ ਧਿਆਨ ਦੇਣ ਜੀ। ਤੁਸੀਂ ਤੁਹਾਡੇ ਇਲਾਵਾ ਕੋਈ ਕੰਮ ਨਹੀਂ ਇੱਥੇ ਕਰ ਸਕਦਾ ਕੋਈ ਵੀ ਜੀ। ਚਾਰ ਸਾਲ ਦੇਖ ਲਿਆ ਆਪਾਂ ਗਵਰਨਮੈਂਟ ਨੂੰ, ਦੇਖ ਲਿਆ ਨਾ ਕੀ ਕੀਤਾ, ਕੁਛ ਵੀ ਨਹੀਂ। ਆ ਦੇਖੋ, ਚਾਰੇ ਪਾਸੇ ਨਜ਼ਰ ਲਾਓ, ਕੁਛ ਵੀ ਨਹੀਂ ਹੈ। ਸਾਡੀ ਆਵਾਜ਼ ਸੁਣਨ ਪਿੰਕੀ, ਜਿੱਥੇ ਵੀ ਹੈਗੀ ਆ, ਸਾਡੀ ਆਵਾਜ਼ ਸੁਣਨ ਤੇ ਇਹਦਾ ਹੱਲ ਕਰਨ ਕੋਈ ਨਾ ਕੋਈ ਜੀ, ਸਾਰ ਲੈਣ।
ਇਹਦੀ ਸਾਰ ਲੈਣ। ਹਾਂ ਆ ਬਿਲਕੁਲ ਜੀ, ਲੋਕ ਅੱਜ ਫਿਰ ਚਾਰ ਸਾਲ ਬੀਤਣ ਦੇ ਬਾਅਦ ਵੀ ਪਰਮਿੰਦਰ ਸਿੰਘ ਪਿੰਕੀ ਨੂੰ ਯਾਦ ਕਰ ਰਹੇ, ਉਹਦੇ ਕੰਮਾਂ ਨੂੰ ਯਾਦ ਕਰ ਰਹੇ ਆ। ਉਹਦੇ ਕੰਮਾਂ ਤੇ ਬਾਅਦ ਚ ਜੋ ਉਜਾੜਾ ਹੋਇਆ ਉਹ ਵੀ ਤੁਹਾਡੇ ਸਾਹਮਣੇ ਹੈ। ਆਪਾਂ ਗੱਲ ਕਰਦੇ ਹਾਂ। ਬਾਬੂ ਜੀ, ਕੀ ਨਾਮ ਆਪਣਾ?
ਹਾਂਜੀ, ਮੈਂ Gurcharan Singh Sethi, retired transport officer, ਇਹ ਬੇਨਤੀ ਕਰਦਾ ਵੀ ਅੱਜ ਤੋਂ ਕਰੀਬ ਪੰਜ ਸਾਲ ਪਹਿਲੋਂ ਇੱਥੇ ਕਾਂਗਰਸ ਦਾ ਰਾਜ ਸੀ ਤੇ ਪਿੰਕੀ ਸਾਹਿਬ ਐਮਐਲਏ ਨੇ ਇਹ ਵੇਖਿਆ ਵੀ ਮੇਰੀ ਉਮਰ ਕਰੀਬ ਸਤਾਸੀ ਸਾਲ ਹੈ, ਸੁਪਰ ਸੀਨੀਅਰ ਸਿਟੀਜ਼ਨ ਮੈਂ। ਉਹਨਾਂ ਵੇਖਿਆ ਵੀ ਇੰਨੇ ਬਜ਼ੁਰਗ ਇੱਥੇ ਰਹਿੰਦੇ ਨੇ, ਮਿਲੇ ਤੇ ਉਹਨਾਂ ਕਿਹਾ ਤੁਹਾਨੂੰ ਕੀ ਤਕਲੀਫ ਹੈ? ਜੀ ਸਾਨੂੰ ਪਾਰਕ ਬਣਾਓ। ਉਦੋਂ ਮੁਹਿੰਮ ਚੱਲ ਰਹੀ ਸੀ, ਉਹਨਾਂ ਇਹ ਪਾਰਕ ਬਣਾਤਾ। ਅਸੀਂ ਕਈ ਮਹੀਨੇ ਇੱਥੇ ਰਾਤ ਨੂੰ ਆ ਕੇ ਸ਼ਾਮ ਵੇਲੇ ਬੈਠਦੇ ਰਹੇ ਹਾਂ, ਨਾਲ ਬੱਚਿਆਂ ਨੂੰ ਲੈ ਕੇ, ਬੱਚੇ ਹੋਰ ਬਜ਼ੁਰਗ, ਗੱਲਾਂ ਬਾਤਾਂ ਕਰਨੀਆਂ, ਦੁੱਖ ਸੁੱਖ ਕਰਨਾ। ਪਰ ਜਿਉਂ ਹੀ ਸਰਕਾਰ ਗਈ ਏ, ਸਰਕਾਰ ਬਦਲ ਗਈ, ਸਰਕਾਰ ਦੂਜੀ ਆ ਗਈ, ਇਹਨਾਂ ਕੁਛ ਨਹੀਂ ਕੀਤਾ, ਕੋਈ ਧਿਆਨ ਨਹੀਂ ਕੀਤਾ, ਕਿਸੇ ਦਾ ਦੁੱਖ ਸੁੱਖ ਨਹੀਂ ਵੇਖਿਆ। ਉਦੋਂ ਬਾਅਦ ਇੱਥੇ ਅਸੀਂ ਕਦੀ ਵੜੇ ਹੀ ਨਹੀਂ। ਅੱਜ ਲੰਘੇ ਆ ਐਡੀ ਮੁਸ਼ਕਲ ਵੀ ਥਾਂ ਥਾਂ ਤੇ ਦੋ ਬੰਦਿਆਂ ਨੂੰ ਫੜ ਕੇ ਅੰਦਰ ਲੰਘਾਇਆ ਹੈ। ਤੇ ਅੱਜ ਤੋਂ ਸਾਲ ਪਹਿਲੋਂ ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ ਜਿਹੜੀ ਸਰਕਾਰ ਰਹੀ ਹੈ, ਮੇਨਟੇਨੈਂਸ ਹੁੰਦੇ ਰਹੇ। ਅਸੀਂ ਆ ਕੇ ਇੱਥੇ ਗੱਲਾਂ ਬਾਤਾਂ ਕਰਨੀਆਂ, ਦੁੱਖ ਸੁੱਖ ਕਰਨੇ, ਥੋੜ੍ਹਾ ਬਹੁਤ ਟਹਿਲਣਾ ਤੇ ਘਰ ਚੱਲ ਜਾਣਾ। ਉਹ ਸਾਹਮਣੇ ਮੇਰੀ ਕੋਠੀ ਹੈ, ਇਹ ਸਾਰਾ ਏਰੀਆ ਉਹਦਾ ਸੀ। ਇੱਥੇ ਅਸੀਂ ਬਾਈ ਸਾਲ ਤੋਂ ਰਹਿੰਦੇ ਹਾਂ। ਜੋ ਸਾਨੂੰ ਹਮਦਰਦੀ ਪਿੰਕੀ ਨੇ ਵਿਖਾਈ ਹੈ, ਉਦੋਂ ਪਿੰਕੀ ਐਮਐਲਏ ਸਾਹਿਬ ਨੇ, ਉਦੋਂ ਬਾਅਦ ਕਿਸੇ ਨੇ ਰੱਤੀ ਭਰ ਧਿਆਨ ਹੀ ਨਹੀਂ ਦਿੱਤਾ ਕਿਸੇ ਪਾਰਕ ਲਈ ਵੀ। ਇਹ ਨਹੀਂ ਵੀ ਹਾਊਸਿੰਗ ਬੋਰਡ ਵਾਲੇ, ਸ਼ਹਿਰ ਦੇ ਸਾਰੇ ਪਾਰਕ ਰੁਲ ਗਏ ਨੇ, ਜਿੱਥੇ ਲੱਖਾਂ ਰੁਪਏ ਉਹਨਾਂ ਮਿਹਨਤ ਨਾਲ ਕਾਂਗਰਸ ਸਰਕਾਰ ਤੇ ਪਿੰਕੀ ਜੀ ਦੀ ਅਹ, ਭੱਜ ਧੁੱਕ ਨਾਲ ਐਮਪੀ ਤੋਂ ਐਮਐਲਏ ਤੋਂ ਇਕੱਠੇ ਕੀਤੇ ਸੀ, ਔਰ ਸਾਰੇ ਪੈਸੇ ਰੁਲ ਗਏ ਤੇ ਖੂਹ 'ਚ ਪੈ ਗਏ ਨੇ। ਇਹ ਸਰਕਾਰ ਦੀ ਡਿਊਟੀ ਬਣਦੀ ਸੀ ਧਿਆਨ ਦੇਣ ਦੀ, ਤੇ ਨਾਲ ਅਸੀਂ ਵੀ ਰੁਲ ਗਏ ਆ। ਅਸੀਂ ਬੜੀ ਮੁਸ਼ਕਲ ਅੱਜ ਮੈਂ ਦਿਨ ਦੇ ਵੇਲੇ ਚੱਲ ਕੇ ਆਇਆ, ਸ਼ਾਮ ਨੂੰ ਤਾਂ ਸੈਰ ਕਰਨ ਨਾਲ ਕੀ ਕਰਨਾ ਹੈ। ਸੋ ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਕਾਂਗਰਸ ਸਰਕਾਰ ਦੇ ਤੇ ਐਮਐਲਏ ਸਾਹਿਬ ਪਿੰਕੀ ਜੀ ਦੇ, ਜਿੰਨਾ ਸ਼ਹਿਰ ਇਹਦਾ ਨਾਮ ਹੋ ਗਿਆ, ਮਸ਼ਹੂਰ ਹੋ ਗਿਆ ਸੀ ਸਿਟੀ ਆਫ ਗਾਰਡਨ। ਉਸ ਵੇਲੇ ਅਸੀਂ ਇਹਨੂੰ ਸਿਟੀ ਆਫ ਗਾਰਡਨ ਕਹਿੰਦੇ ਸੀ ਜੀ। ਇੱਕ ਦੂਜੇ ਨੇ ਕਹਿਣਾ, ਚਲੋ ਬਾਈ, ਸਿਟੀ ਆਫ ਗਾਰਡਨ ਬਣ ਗਿਆ, ਸੈਰ ਕਰਨ ਚੱਲੀਏ। ਹੁਣ ਹੋ ਗਿਆ ਡਰਟੀ ਗਾਰਡਨ, ਡਰਟੀ ਸਿਟੀ ਇਹ ਬਣਾ ਗਿਆ ਜੀ। ਤੇ ਸਾਡੀ ਸਰਕਾਰ ਅੱਗੇ ਬੇਨਤੀ ਹੈ ਵੀ ਹੋਰ ਕੁਝ ਨਹੀਂ ਤੇ ਸਾਡਾ ਹੀ ਧਿਆਨ ਕਰੋ। ਸਾਡੀ ਸਤਾਸੀ ਸਾਲ ਉਮਰ ਹੋ ਗਈ ਹੈ, ਸਾਡਾ ਸਰਕਾਰ ਨੇ ਉਹ ਪੈਨਸ਼ਨ ਹੀ ਉਹ ਕੀ ਬਕਾਇਆ ਵੀ ਸੀ ਇੱਕ ਦਾ ਯਕਮੁਸ਼ਤ ਦੇ ਦਿੱਤਾ ਹੈ। ਕਿਸੇ ਨੂੰ ਚੌਵੀ ਕਿਸ਼ਤਾਂ 'ਚ ਮਿਲਿਆ, ਕਿਸੇ ਨੂੰ ਨਹੀਂ ਮਿਲਿਆ, ਸਾਨੂੰ ਸਾਰਾ ਮਿਲ ਗਿਆ। ਮੈਨੂੰ ਦੋ ਲੱਖ ਚਾਲੀ ਹਜ਼ਾਰ ਲੱਖ ਸੌ ਲ- ਯਕਮੁਸ਼ਤ ਮਿਲ ਗਿਆ ਸਾਰਾ।
ਅੱਛਾ।
ਤੇ ਸੋ ਸਰਕਾਰ ਮਿਹਰ ਕਰੇ, ਸਾਡਾ ਪਹਿਲੀ ਵੀ ਥਾਂ ਵੇ ਦੇਵੇ ਚੰਗੀ, ਅਸੀਂ ਜਾ ਕੇ ਉਹਦਾ ਜਾ ਕੇ ਯਾਦ ਕਰਾਂਗੇ ਵੀ ਕਿਸੇ ਨੇ ਬਣਾਇਆ। ਹਾਲੇ ਤਾਂ ਅਸੀਂ ਪਿੰਕੀ ਨੂੰ ਯਾਦ ਕਰਾਂਗੇ ਜਿਹਨੇ ਬਣਾਤਾ ਹੈ, ਤੇ ਇਹਨਾਂ ਨੂੰ ਤਾਂ ਗਾਲਾਂ ਕੱਢਾਂਗੇ, ਇਹਦਾ ਢਾਤਾ ਹੈ। ਅਸੀਂ ਲੰਘ ਨਹੀਂ ਸਕਦੇ ਇੱਥੋਂ ਦੀ। ਉਹ ਮੇਰੇ ਮੁੰਡੇ ਦਾ ਘਰ ਹੈ, ਅਸੀਂ ਪਰੇ ਨੂੰ ਮੂੰਹ ਕਰਕੇ ਲੰਘ ਜਾਂਦੇ ਹਾਂ। ਸੋ ਮੇਰੀ ਫਿਰ ਵੀ ਬੇਨਤੀ ਸਰਕਾਰ ਅੱਗੇ ਵੀ ਇੰਝ ਨਾ ਕਰੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਤੁਸੀਂ ਸਾਡੇ ਕੋਲੋਂ ਦੁਆਵਾਂ ਲਵੋ। ਇਹ ਦੁਨੀਆ ਦੁਆਵਾਂ ਦੇ ਸਿਰ ਤੇ ਚੱਲਦੀ ਹੈ।
ਦੁਆਵਾਂ।
ਸੀਰੀਅਸ ਸੀਜ਼ਨ ਤੋਂ, ਬੱਚਿਆਂ ਤੋਂ, ਬੁੱਢਿਆਂ ਤੋਂ ਦੁਆਵਾਂ ਲਵੋ ਤੇ ਇਹਨੂੰ ਠੀਕ ਕਰਾਓ ਤਾਂ ਕਿ ਜਿਹੜੇ ਜ਼ਿੰਦਗੀ ਦੇ ਚਾਰ ਦਿਨ ਨੇ ਸੌਖੇ ਕੱਢ ਸਕੀਏ।
ਦੁਆਵਾਂ ਲਵੋ।
ਸੋ ਇਸ ਤਰ੍ਹਾਂ ਮੈਂ ਫਿਰ ਬੇਨਤੀ ਕਰਦਾ ਸਰਕਾਰ ਅੱਗੇ ਕਿ ਹਾਲੇ ਲੁੱਟਿਆ, ਮੇਰੇ ਤਾਂ ਕੁਛ ਨਹੀਂ ਮਿਲਿਆ, ਜਾਂ ਜੇ ਤੁਸੀਂ ਹੈਗੇ ਜੇ ਕੁਛ ਤਾਂ ਕਰੋ।
ਹਾਂ, ਕੁਛ ਕਰਕੇ ਤਾਂ ਦਿਖਾਓ।
ਕੁਛ ਕਰਕੇ ਤਾਂ ਵਿਖਾਓ ਤਾਂ ਕਿ ਸਾਨੂੰ ਪਤਾ ਲੱਗੇ।
ਹਾਂ, ਵੱਡੀਆਂ ਉਮੀਦਾਂ। ਹਾਂ,
ਔਰ ਕਾਂਗਰਸ ਦਾ ਕੀਤਾ ਹੀ ਹੈ, ਜੋ ਕੀਤਾ ਅਸੀਂ ਨਹੀਂ ਬਣਾ ਸਕਦੇ।
ਬਿਲਕੁਲ।
ਜੋ ਉਹਨਾਂ ਕੀਤਾ ਹੈ, ਸਾਡੇ ਅਖੀਰੀ ਸਾਹ ਤੱਕ ਵੀ ਅਸੀਂ ਯਾਦ ਰੱਖਾਂਗੇ ਵੀ ਅਸੀਂ ਪਾਰਕ ਉਹਨਾਂ ਬਣਾਏ ਤੇ ਸ਼ਹਿਰ ਦੇ ਸੁੱਖ ਲਿਆ। ਮੈਂ ਇਕੱਲੇ ਨਹੀਂ, ਸਾਰੇ ਸ਼ਹਿਰ ਦੇ ਬੱਚਿਆਂ ਬੁੱਢਿਆਂ ਨੇ, ਸਭ ਨੇ ਸੁੱਖ ਲਿਆ। ਸੋ ਇਹਨਾਂ ਗੱਲਾਂ ਨਾਲ ਮੈਂ ਫਿਰ ਸਰਕਾਰ ਅੱਗੇ ਬੇਨਤੀ ਕਰਦਾ ਵੀ ਉੱਠੋ, ਜਾਗੋ, ਉੱਠੋ, ਉੱਠੋ, ਪਾਰਕ ਠੀਕ ਕਰਾਓ।
ਠੀਕ।
ਜੈ ਹਿੰਦ।
ਹਾਂ ਬਿਲਕੁਲ ਜੀ, ਜਿਹੜੇ ਲੋਕਾਂ ਦੀ ਵੱਡੀ ਡਿਮਾਂਡ ਹੈਗੀ ਆ, ਸਰਕਾਰ ਨੂੰ ਲਾਹਨਤਾਂ ਪੈ ਰਹੀਆਂ ਕਿ ਉੱਠੋ, ਜਾਗੋ ਅਤੇ ਇਹਨਾਂ ਪਾਰਕਾਂ ਨੂੰ, ਜਿੱਥੇ ਸਾਡੇ ਸੀਨੀਅਰ ਸਿਟੀਜ਼ਨ, ਸਾਡੇ ਬਜ਼ੁਰਗ, ਸਤਿਕਾਰਯੋਗ ਬਜ਼ੁਰਗ, ਸਤਿਕਾਰਯੋਗ ਮਾਵਾਂ, ਭੈਣਾਂ, ਬੱਚੇ ਸ਼ਾਮ ਨੂੰ ਆ ਕੇ ਦਸ ਮਿੰਟ ਆਪਦੇ ਦੁੱਖ ਸੁੱਖ ਸਾਂਝੇ ਕਰਦੇ ਸੀ, ਮਨ ਪਰਚਾਵਾ ਕਰਦੇ ਸੀ, ਖੇਡਦੇ ਕੁੱਦਦੇ ਸੀ, ਉਹਨਾਂ ਨੂੰ ਰੋਗ ਮੁਕਤ ਹੋਣ ਲਈ ਸ਼ੁੱਧ ਆਕਸੀਜਨ ਭਰਪੂਰ ਅ, ਵਾਤਾਵਰਨ ਮਿਲਦਾ ਸੀ। ਅੱਜ ਉੱਥੇ ਸਿਰਫ ਕੂੜੇਦਾਨ ਹੀ ਨਜ਼ਰ ਆਉਂਦਾ ਹੈ।
ਮੇਰਾ ਨਾਮ ਸਿਮਰਨ ਹੈ ਜੀ।
ਅ, ਸਿਮਰਨ ਜੀ, ਤੁਸੀਂ ਕੀ ਡਿਮਾਂਡ ਕਰਦੇ ਹੋ ਇਸ ਪਾਰਕ ਦੀ, ਜਿਹੜੀ ਬੜੀ ਮੰਦੀ ਹਾਲ ਹੈ, ਕਿੱਦਾਂ ਦਾ ਹੋਣਾ ਚਾਹੀਦਾ?
ਅਸੀਂ ਤਾਂ ਇਹ ਕਹਿੰਦੇ ਆ ਕਿ ਇੱਥੋਂ ਸਭ ਤੋਂ ਪਹਿਲਾਂ ਕਿ ਬੱਚਿਆਂ ਦੀ ਸੇਫਟੀ, ਲੇਡੀਜ਼ ਆਉਂਦੇ ਜਾਂਦੇ ਆ ਹਨਾ, ਕਿ ਸਫਾਈ ਬਿਲਕੁਲ ਵੀ ਨਹੀਂ ਹੈਗੀ, ਪਾਣੀ ਦਾ ਪ੍ਰਬੰਧ ਇੱਥੇ ਬਿਲਕੁਲ ਵੀ ਨਹੀਂ ਹੈਗਾ, ਕੁਛ ਵੀ ਨਹੀਂ ਆ। ਤੇ ਸ਼ਾਮ ਨੂੰ ਜਦੋਂ ਆਉਂਦੇ ਆ, ਨਾ ਤਾਂ ਇੱਥੇ ਕੋਈ ਲਾਈਟ ਦਾ ਚੱਕਰ ਹੈਗਾ, ਬਿਲਕੁਲ ਕੁਛ ਵੀ ਨਹੀਂ ਹੈ। ਬਾਕੀ ਤੁਸੀਂ ਹਾਲਾਤ ਦੇਖ ਹੀ ਰਹੇ ਹੋ ਖੁਦ ਹੀ, ਜਦ ਕਿ ਸ਼ਾਮ ਨੂੰ ਵੈਸੇ ਤੁਸੀਂ ਬੈਠ ਨਹੀਂ ਸਕਦੇ ਇੱਥੇ।
ਅੱਛਾ, ਇੰਨੇ ਮੱਖੀ
ਇੰਨਾ ਉਹ ਹੈਗਾ ਮੱਛਰ, ਬ- ਬੰਦਾ ਕਿ ਜਦੋਂ ਬਾਰਿਸ਼ ਹੋ ਜਾਂਦੀ ਹੈ ਉਦੋਂ ਤਾਂ ਬਿਲਕੁਲ ਵੀ ਨਹੀਂ ਤੁਸੀਂ ਰੁਕ ਸਕਦੇ।
ਓਕੇ।
ਮੱਛਰੀ ਬਹੁਤ ਆ, ਅੱਖਾਂ 'ਚ ਪੈਂਦੀ ਆ ਏਦਾਂ ਕਰਕੇ ਮੱਛਰ ਵਗੈਰਾ, ਬਹੁਤ ਜ਼ਿਆਦਾ ਬੁਰੀ ਹਾਲਤ ਹੈ।
ਮਤਲਬ ਜਿਹੜੇ ਪਾਰਕ ਵਾਲੀ ਕੋਈ ਗੱਲਬਾਤ ਨਹੀਂ ਗੀ?
ਨਹੀਂ ਹੈਗੀ ਜੀ, ਬਸ।
ਹਾਂ।
ਬਸ ਇਹ ਤਾਂ ਏਦਾਂ ਹੈ ਕਿ ਜਿਵੇਂ ਹੁਣ ਆ ਧੁੱਪ ਲੱਗੀ ਆ, ਚੱਲ ਦਿਨੇ ਸੇਕਣ ਆ ਸਕਦੇ ਆ ਹਨਾ, ਦਿਨੇ ਆ ਜਾਂਦੇ ਆ, ਸ਼ਾਮ ਨੂੰ ਚਲੇ ਜਾਂਦੇ, ਜਾਂ ਸ਼ਾਮ ਨੂੰ ਬੱਚੇ ਕਹਿ ਦਿੰਦੇ ਲੈ ਕੇ ਜਾਓ, ਤੇ ਨਾ ਤਾਂ ਕੋਈ ਲਾਈਟ ਦਾ ਪ੍ਰਬੰਧ ਹੈਗਾ ਇੱਥੇ, ਨਾ ਕੁਛ ਆ।
ਹਾਂ
ਹਨੇਰੇ 'ਚ ਆ ਵੀ ਨਹੀਂ ਸਕਦੇ ਇੱਥੇ।
ਹਾਂ ਬਿਲਕੁਲ ਜੀ, ਬੜੀ ਸੇਫਟੀ ਨੂੰ ਲੈ ਕੇ ਅ, ਡਰ ਡੁੱਕਰ ਵੀ ਰਹਿੰਦਾ ਕੋਈ ਘਟਨਾ ਨਾ ਵਾਪਰ ਜੇ। ਬਾਈ ਜੀ, ਹੋਰ ਇੱਥੇ ਕਿਹੜੀਆਂ ਕਿਹੜੀਆਂ ਘਾਟਾਂ ਨਜ਼ਰ ਆਉਂਦੀਆਂ? ਕੋਈ ਪਾਰਕ ਵਾਲੀ ਗੱਲਬਾਤ ਤਾਂ ਨਜ਼ਰ ਨਹੀਂ ਆਉਂਦੀ।
ਨਹੀਂ, ਕੋਈ ਨਹੀਂ ਆਉਂਦਾ ਪਾਰਕ ਵਾਲਾ, ਕੁਛ ਨਹੀਂ ਹੈਗਾ ਇੱਥੇ।
ਹਾਂ, ਕੋਈ ਸਾਫ ਸਫਾਈ ਵੀ ਨਹੀਂ ਕਰਨਾ?
ਨਾ, ਹੈ ਹੀ ਨਹੀਂ ਇੱਥੇ ਕੋਈ ਵੀ ਬੰਦਾ ਕੋਈ ਰੱਖਿਆ ਹੀ ਨਹੀਂ ਹੈਗਾ।
ਹੂੰ। ਕੀ ਤੁਸੀਂ ਕੀ ਮੰਗ ਕੀ ਕਰਦੇ ਹੋ ਸਰ ਪ੍ਰਸ਼ਾਸਨ ਤੋਂ, ਸਰਕਾਰ?
ਭਾਜੀ, ਸਫਾਈ ਹੋਵੇ, ਲਾਈਟਿੰਗ ਦਾ ਪ੍ਰਬੰਧ ਪੂਰਾ ਹੋਵੇ, ਕੋਈ ਚੌਂਕੀਦਾਰ ਇੱਥੇ ਦਿੱਤਾ ਜਾਵੇ ਜਿਹੜਾ ਸਫਾਈ ਸੁਈ ਰੱਖੇ।
ਹੂੰ।
ਜਿਵੇਂ ਡੰਗਰ ਡੁੰਗਰ ਅੰਦਰ ਵੜ ਜਾਂਦੇ ਆ ਕਈ ਵਾਰੀ, ਗੇਟ ਮੰਡੀ ਆਂਦੀ ਆ, ਉਹ ਗੇਟ ਖੋਲ ਦਿੰਦੀ ਆ ਹਨਾ, ਡੰਗਰ ਅੰਦਰ ਵੜ ਜਾਂਦੇ ਆ, ਇੱਧਰ ਉੱਧਰ ਸਾਰਾ ਗੰਦਗੀ ਫੈਲ ਜਾਂਦੀ
ਉਹਦਾ ਫਿਰ ਬੱਚਿਆਂ ਨੂੰ ਮਾਰਨ ਦਾ ਵੀ ਡਰ ਬਣਿਆ ਰਹਿੰਦਾ।
ਆ। ਹਾਂਜੀ ਹਾਂਜੀ।
ਆਹ ਹੁਣੇ ਮਾਰ ਚੱਲੇ ਸੀ ਦੋ ਬੱਚੇ, ਹੁਣੇ ਆਹ ਕੱਢੇ ਬਾਹਰ ਡੰਗਰ, ਹੁਣੇ ਦੋ ਤਿੰਨ ਬੱਚੇ ਮਾਰ ਚੱਲੇ ਸੀ ਵਿਚਾਰੇ।
ਅੱਛਾ।
ਮਾੜੀ ਗੱਲ ਬ- ਵਾਰਾ ਵਾਰਾ ਵਾਰਾ।
ਅਵਾਰਾ ਡੰਗਰ ਸੀ?
ਪ੍ਰਸ਼ਾਸਨ ਇਹਦੇ ਹੱਥ ਧਿਆਨ ਦੇਵੇ ਮਾੜਾ ਮੋਟਾ ਨਾ। ਇਹ ਭਾਜੀ ਹੈ ਹੀ ਇੱਥੇ, ਹੈ ਹੀ ਕੋਈ ਨਹੀਂ ਗਾ।
ਦਿਨੇ ਵੀ ਆ ਕੇ ਸ਼ਾਮ ਨੂੰ ਜਦੋਂ ਥੋੜਾ ਜਿਹਾ ਹਨੇਰਾ ਹੁੰਦਾ ਹੀ ਹੈ, ਉਹ ਸਾਰੇ ਮੰਡੀ ਇੱਥੇ ਹੀ ਹੁੰਦੀ ਹੈ, ਬੋਤਲਾਂ ਹੁੰਦੀਆਂ ਸ਼ਾਇਦ ਦਾਰੂ ਦੀਆਂ ਖੁੱਲੀਆਂ ਖਾ ਰਿਹਾ, ਤੁਸੀਂ ਗਲਾਸ ਵੇਖ ਹੀ ਸਕਦੇ ਹੋ ਪਏ ਹੋਏ ਨੇ ਸਾਰੇ।
ਹੂੰ। ਸਾਰੇ ਨਸ਼ਾ ਕਰਨ ਵਾਲੇ ਇਕੱਠੇ ਤੇ ਫਿਰ ਔਰਤ ਕਿਵੇਂ ਆਊਗੀ, ਬੱਚੇ?
ਹਾਂਜੀ, ਨਸ਼ਾ ਕਰਨ ਵਾਲੇ ਸਾਰੇ ਨਸ਼ੇੜੀ। ਉਹ ਤੇ ਸ਼ਾਮ ਨੂੰ ਤਾਂ ਫਿਰ ਆਉਣ ਦਾ ਕੋਈ ਹਾਲ ਹੀ, ਤੁਹਾਨੂੰ ਪਹਿਲੇ ਹੀ ਹੈ ਕਿ ਸ਼ਾਮ ਨੂੰ ਤਾਂ ਕੋਈ ਇੱਥੇ ਆ ਹੀ ਨਹੀਂ ਸਕਦਾ।
ਹੂੰ।
ਤਾਂ ਹੀ ਕਹਿੰਦੇ ਕਿ ਇੱਕ ਚੌਂਕੀਦਾਰ ਦਾ ਪ੍ਰਬੰਧ ਹੋਣਾ ਚਾਹੀਦਾ, ਲਾਈਟ ਵਗੈਰਾ ਹੋਵੇ। ਰਾਤ ਨੂੰ ਤੁਸੀਂ ਖੁਦ ਵੀ ਜਦੋਂ ਮਰਜ਼ੀ ਆ ਕੇ ਛਾਪਾ ਮਾਰ ਸਕਦੇ ਹੋ, ਦੇਖ ਸਕਦੇ ਹੋ ਇੱਥੇ ਕੀ ਹਾਲ ਹੁੰਦਾ।
ਵੀ ਨਸ਼ੇੜੀਆਂ ਦੀ ਭਰਮਾਰ।
ਹਾਂਜੀ, ਕੁੜੀਆਂ ਤੇ ਆ ਹੀ ਨਹੀਂ ਸਕਦੀਆਂ ਇਕੱਲੀਆਂ। ਕਹਿੰਦੇ ਵੀ ਝੂਲੇ ਝਾਲੇ ਲੱਗੇ ਹੁਣ, ਜਿਵੇਂ ਉਹ ਦੇਖੋ ਪਹਿਲੇ ਝੂਲੇ ਕਿੰਨੇ ਸੋਹਣੇ ਲੱਗੇ ਸਨ, ਸਾਰੇ ਹੀ ਤੋੜਤੇ। ਇਹ ਸਭ ਨਸ਼ੇੜੀਆਂ ਦੇ ਕੰਮ ਹੀ ਨੇ।
ਅੱਛਾ, ਜਿਹੜੇ ਅਹ, ਝੂਲੇ ਵੀ ਇਹਨਾਂ ਨੇ ਨਸ਼ੇੜੀ ਨੂੰ
ਨਸ਼ੇੜੀ ਲੈ ਗਏ ਪੱਟ ਕੇ ਸਾਰੇ, ਸਾਰੇ ਵੱਢੀ ਜਾ ਰਿਹਾ, ਕੋਈ ਨਹੀਂ ਛੱਡਦਾ ਪਿਆ। ਆ ਵੀ ਦੇਖ ਲਓ, ਸਾਰੇ ਹਿੱਲੇ ਪਏ ਆ।
ਕੋਈ ਇਹਨਾਂ ਨੂੰ ਰੋਕਦਾ ਟੋਕਦਾ ਨਹੀਂ?
ਕਿੰਨੇ ਰੋਕਣਾ ਟੋਕਣਾ ਹੈ? ਕਿਸੇ ਨੇ ਨਹੀਂ ਰੋਕਣਾ। ਲਾਈਟ ਹੋਵੇ ਤਾਂ ਕੋਈ ਕੁਛ ਕਰ ਵੀ ਨਹੀਂ ਸਕਦਾ। ਹੁਣ ਹਨੇਰਾ ਹੋ ਗਿਆ, ਲਾਈਟਾਂ ਲੂਟਾਂ ਬੰਦ ਨੇ, ਰਾਤ ਨੂੰ ਵੜ ਜਾਂਦੇ। ਹੁਣ ਰਾਤ ਨੂੰ ਕੁੜੀਆਂ ਅੰਦਰ ਆ ਕੇ ਕੀ ਕਰਨਗੀਆਂ? ਲੇਡੀਜ਼ ਤਾਂ ਕੁਛ ਕਹਿ ਨਹੀਂ ਸਕਦੀ।
ਬੜਾ ਮੁਸ਼ਕਲ ਹੋਇਆ।
ਹਾਂਜੀ।
ਹਾਂ ਬਿਲਕੁਲ ਜੀ, ਜਿਹੜਾ ਇੰਨੇ ਬੁਰੇ ਹਾਲ ਆ ਇਸ ਪਾਰਕ ਦੇ, ਲੜਕੀਆਂ ਦਾ ਆਉਣਾ ਅ, ਜਿਹੜਾ ਬਹੁਤ ਹੀ ਮੁਸ਼ਕਲ ਭਰਿਆ ਹੈ, ਕਿਉਂਕਿ ਇੱਥੇ ਨਸ਼ੇੜੀ ਵੀ ਬਹੁਤਾਤ ਚ ਆ ਕੇ ਬੈਠੇ ਰਹਿੰਦੇ ਆ। ਆਪਾਂ ਗੱਲ ਕਰਦੇ ਆ ਸੀਨੀਅਰ ਸਿਟੀਜ਼ਨ ਜਿਹੜੇ ਪ੍ਰਧਾਨ ਪੀਡੀ ਸ਼ਰਮਾ ਜੀ, ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਮਹਿਸੂਸ ਕਰ ਰਹੇ ਹਾਂ ਜੀ ਵੀ ਇੱਥੇ ਇਸ ਪਾਰਕ ਨੂੰ ਜਾਂ ਜਿਹੜੇ ਵੀ ਫਿਰੋਜ਼ਪੁਰ ਦੇ ਪਾਰਕ ਜਿੰਨੇ ਵੀ ਇਹ ਨੇਤਾ ਜੀ ਨੇ ਬਣਾਏ ਨੇ, ਉਹ ਸਾਰੇ ਪਾਰਕ ਬਿਲਕੁਲ ਵਧੀਆ ਬਣਾਏ ਜਾਣ ਔਰ ਇਹਦੇ ਵਿੱਚ ਸਾਨੂੰ ਮਹਿਸੂਸ ਹੋਵੇ ਵੀ ਅਸੀਂ ਇੱਥੇ ਆਈਏ ਤੇ ਸਾਡਾ ਮਨ ਵੀ ਖੁਸ਼ ਹੋਵੇ ਤੇ ਸਾਡੀ ਸਿਹਤ ਵੀ ਅੱਛੀ ਹੋਵੇ। ਸੋ ਇਸ ਕਰਕੇ ਇਹ ਪਾਰਕਾਂ ਦੇ ਵਿੱਚ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ ਤੇ ਦੇਸ਼ ਤਦੇ ਅੱਗੇ ਵੱਧ ਸਕਦਾ ਹੈ ਜੇਕਰ ਅਸੀਂ ਚੰਗੇ ਕੰਮ ਕਰੀਏ, ਤੇ ਜੇ ਅਸੀਂ ਕੰਮ ਹੀ ਨਾ ਕਰਾਂਗੇ ਤਾਂ ਫਿਰ ਸਾਡਾ ਜਿਹੜਾ ਹੈ ਪੰਜਾਬ ਹੈ, ਫਿਰੋਜ਼ਪੁਰ ਹੈ, ਜਿਹੜਾ ਐਡਾ ਸ਼ਹੀਦਾਂ ਦੀ ਧਰਤੀ ਹੈ, ਉੱਥੋਂ ਇੱਕ ਕਲੰਕ ਨਾ ਪੈਦਾ ਹੋ ਜਾਏ। ਸੋ ਇਸ ਕਰਕੇ ਪਰਮਿੰਦਰ ਸਿੰਘ ਪਿੰਕੀ ਜੀ ਨੂੰ ਵਿਸ਼ੇਸ਼ ਤੌਰ ਤੇ ਮੈਂ ਬੇਨਤੀ ਕਰਦਾ ਕਿ ਉਹ ਇਸ ਵੱਲ ਧਿਆਨ ਦੇਣ। ਔਰ ਮੈਨੂੰ ਮੈਂ ਕੋਸ਼ਿਸ਼ ਵੀ ਕੀਤੀ ਜੀ, ਪਿੱਛੇ ਵੀ ਮੇਰੀ ਗੱਲ ਹੋਈ ਹੈ ਤੇ ਉਹ ਕਹਿਣ ਲੱਗੇ ਮੈਂ ਐਮਪੀ ਫੰਡ ਚੋਂ ਲਿਆ ਕੇ ਇਹ ਪੈਸਾ ਜਿਹੜਾ ਹੈ ਇਹ ਪਾਰਕਾਂ ਨੂੰ ਫਿਰ ਰਿਵਿਊ ਕਰਕੇ ਤੇ ਰੀਨਿਊ ਬਣਵਾਉਣਾ ਹੈ ਤੇ ਔਰ ਕਰਵਾਉਣਾ ਹੈ, ਤੇ ਮੈਨੂੰ ਪੂਰੀ ਉਮੀਦ ਹੈ ਔਰ ਇਹ ਜਿਹੜੇ ਪਾਰਕ ਨੇ ਫਿਰ ਦੁਬਾਰਾ ਹਰਿਆਵਲ ਦੇ ਵਿੱਚ ਆਉਣਗੇ ਔਰ ਇਸ ਤਰ੍ਹਾਂ ਹੀ ਸਾਡੇ ਸੈਰ ਵਾਸਤੇ ਸਾਡੇ ਜਿਹੜਾ ਹੈ ਫਿਰੋਜ਼ਪੁਰ ਦੀ ਧਰਤੀ ਤੇ ਅੱਛੀ ਚੀਜ਼ ਬਣੇਗੀ ਔਰ ਹਰਿਆਵਲ ਹੋਇਆ ਕਰੇਗੀ। ਅਸੀਂ ਉਵੇਂ ਹੀ ਪੁਰਾਣੇ ਪੁਰਾਣੇ ਵਕਤਾਂ ਵਾਂਗ ਇੱਥੇ ਸੈਰ ਕਰਨ ਵਾਸਤੇ, ਘੁੰਮਣ ਫਿਰਨ ਵਾਸਤੇ ਆਇਆ ਕਰਾਂਗੇ। ਸੋ ਫਿਰ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਔਰ ਵਿਸ਼ੇਸ਼ ਤੌਰ ਤੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਨੂੰ ਵੀ ਉਹ ਐਫਰਟਸ ਕਰਕੇ ਇਹਨਾਂ ਪਾਰਕਾਂ ਦੀ ਹਾਲਤ ਨੂੰ ਸੁਧਾਰਨ ਔਰ ਤਾਂ ਕਿ ਇਹ ਜਿਹੜੇ ਸਾਡੇ ਸੈਰ ਵਾਸਤੇ, ਬਜ਼ੁਰਗਾਂ ਦੇ ਬੈਠਣ ਵਾਸਤੇ ਵਧੀਆ ਜਗ੍ਹਾ ਬਣ ਸਕੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਹਾਂ ਬਿਲਕੁਲ ਜੀ, ਅੱਜ ਤੋਂ ਪੰਜ ਸਾਲ ਪਹਿਲਾਂ ਜਿਹੜੇ ਇਹ ਪਾਰਕ ਸੀ ਇਹ ਸੀਨੀਅਰ ਸਿਟੀਜ਼ਨ ਨੂੰ ਸਮਰਪਿਤ ਹੋ ਚੁੱਕੇ ਸੀ ਤੇ ਲੋਕ ਸੀਨੀਅਰ ਸਿਟੀਜ਼ਨ ਦੇ ਪਾਰਕਾਂ ਦਾ ਨਾਮ ਲੈ ਕੇ ਫਿਰੋਜ਼ਪੁਰ ਨੂੰ ਪਾਰਕਾਂ ਦਾ ਸ਼ਹਿਰ ਜਾਣਿਆ ਜਾਣ ਲੱਗਾ ਸੀ। ਅਤੇ ਜਿਹੜੇ ਅੱਜ ਤੁਸੀਂ ਹਾਲਾਤ ਦੇਖਿਆ, ਕੁਰਸੀਆਂ ਟੁੱਟੀਆਂ ਪਈਆਂ, ਲੋਕਾਂ ਦੇ ਬੈਠਣ ਦਾ ਪ੍ਰਬੰਧ ਨਹੀਂ, ਪਾਣੀ ਪੀਣ ਲਈ ਬੁਰਾ ਹਾਲ ਆ। ਇੱਥੇ ਪਾਣੀ ਅਹ ਮਤਲਬ ਫੁਹਾਰਾ ਤਾਂ ਛੱਡੋ, ਪੀਣ ਦਾ ਪਾਣੀ ਦਾ ਪ੍ਰਬੰਧ ਵੀ ਕਿਤੇ ਨਜ਼ਰ ਹੀ ਨਹੀਂ ਪੈ ਰਿਹਾ। ਜਿਹੜਾ ਕੁਰ- ਕੂੜਾ ਕਰਕਟ ਆ ਉਹ ਜਗ੍ਹਾ ਜਗ੍ਹਾ ਖਿਲਰਿਆ ਪਿਆ, ਕੋਈ ਉਸ ਦੀ ਸਾਂਭ ਸੰਭਾਲ ਨਹੀਂ, ਕੋਈ ਇਸ ਦੀ ਸਾਫ਼ ਸਫਾਈ ਨਹੀਂ। ਇੱਥੇ ਤੰਦਰੁਸਤੀ ਅਤੇ ਨਰੋਆ ਅ, ਜੀਵਨ ਪਾਉਣ ਦੀ ਬਜਾਏ ਲੋਕਾਂ ਨੂੰ ਜਿਹੜਾ ਹੈਗਾ ਉਹ ਬਿਮਾਰੀਆਂ ਲੱਗਣ ਦਾ ਹੀ ਜਿਹੜਾ ਡਰ ਫੈਲਿਆ ਹੋਇਆ ਹੈ। ਤੇ ਉਹਨਾਂ ਦੀ ਇੱਕੋ ਇੱਕ ਅ, ਮੰਗ ਹੈ ਸਰਕਾਰ ਕੋਲ ਕਿ ਜਿਹੜੀ ਇਹ ਯਾਦਾਂ ਦਾ ਅ, ਹਰਿਆਵਲ ਦੀਆਂ ਯਾਦਾਂ ਦੀਆਂ ਖੁਸ਼ਬੂਆਂ ਵਾਲਾ ਜਿਹੜਾ ਇਹ ਪਾਰਕ ਬਣੇ ਹੋਏ ਸੀ, ਉਹਨਾਂ ਤੇ ਲਾਪਰਵਾਹੀ ਦੀ ਧੂੜ ਜਿਹੜੀ ਪੈ ਚੁੱਕੀ ਆ, ਉਹਨੂੰ ਹਟਾਇਆ ਜਾਵੇ ਅਤੇ ਫਿਰ ਤੋਂ ਹਰੇ ਭਰੇ ਪਾਰਕ ਬਣਾਏ ਜਾਣ, ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਉਹਨਾਂ ਨੂੰ ਬਖਸ਼ੇਗਾ ਨਹੀਂ। ਤੇ ਫਿਰੋਜ਼ਪੁਰ ਵਾਸੀ ਖਾਸ ਤੌਰ ਤੇ ਆਪਣਾ ਇਹਨਾਂ ਦੋ ਚਾਰ ਹੋਣ ਦਾ ਬੇਰੁਖੀ ਦਾ ਜਿਹੜਾ ਜ਼ਰੂਰ ਆਪਣਾ ਰੁੱਖ ਤਿਆਰ ਕਰਨਗੇ। ਤੁਸੀਂ ਦੇਖ ਰਹੇ ਸੀ Uday Punjab ਚੈਨਲ ਤੇ ਅੱਜ ਅਸੀਂ ਤੁਹਾਨੂੰ ਦਿਖਾਇਆ ਵੀ ਕਿਸ ਤਰ੍ਹਾਂ ਜਿਹੜੇ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਕਮਲ ਸ਼ਰਮਾ ਦੀ ਯਾਦ 'ਚ ਬਣਿਆ ਪਾਰਕ ਉਜਾੜੇ ਦਾ ਸ਼ਿਕਾਰ ਹੋ ਚੁੱਕਾ ਹੈ। ਕਿਤੇ ਹਰਿਆ ਭਰਿਆ ਬਣਿਆ ਸੀ ਤੇ ਅੱਜ ਉੱਥੇ ਲੋਕਾਂ ਦੀ ਜਿਹੜੀ ਬੇਰੁਖੀ, ਸਰਕਾਰ ਦੀ ਬੇਰੁਖੀ, ਪ੍ਰਸ਼ਾਸਨ ਦੀ ਬੇਰੁਖੀ ਦਾ ਸਾਫ਼ ਝਲਕਾਂ ਦੇਖ ਰਹੇ ਹੋ ਤੁਸੀਂ।
ਮੈਂ ਇੱਕ Uday Punjab ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਆਵਾਜ਼ ਸਰਕਾਰ ਤੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਤੱਕ ਪਹੁੰਚਾਉਣ ਵਾਸਤੇ ਇੱਕ ਜ਼ਰੀਆ ਬਣੇ ਨੇ ਤੇ ਉਹਨਾਂ ਦਾ ਪਰਮਾਤਮਾ ਕਰੇ ਇਸ ਤਰ੍ਹਾਂ ਹੀ ਤਰੱਕੀ ਕਰਦੇ ਰਹਿਣ ਔਰ ਅ, ਸਾਡੀ ਆਵਾਜ਼ ਨੂੰ ਉੱਥੇ ਪਹੁੰਚਾਉਣ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜਸਵਿੰਦਰ ਜੀ, ਸ਼ੁਕਰੀਆ।
ਧੰਨਵਾਦ ਜੀ। ਅਸੀਂ ਸਮੁੱਚੀ ਟੀਮ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਅੰਦਰ ਜਿਹੜਾ ਜਜ਼ਬਾਤਾਂ ਦਾ ਪ੍ਰਗਟਾਵਾ ਕੀਤਾ, ਜਿਹੜਾ ਫਿਰੋਜ਼ਪੁਰ ਦੇ ਮੰਦਹਾਲੀ ਨੂੰ ਬਾਹਰ ਲੈ ਕੇ ਆਇਆ, ਸਰਕਾਰ ਤੱਕ ਆਵਾਜ਼ ਪਹੁੰਚਾਉਣ ਲਈ ਸਾਡਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਸਾਡੀ ਅਹ, ਮਤਲਬ ਅਸੀਂ ਇੱਕ ਲੈ ਕੇ ਚੱਲੇ ਆ ਵੀ ਜਿਹੜਾ ਸਾਡੇ ਫਿਰੋਜ਼ਪੁਰ 'ਚ ਅਹ, ਸਰਕਾਰਾਂ ਦੀ ਅਣਦੇਖੀ ਲਾਪਰਵਾਹੀ ਦਾ ਸਿੱਟਾ, ਉਹਨੂੰ ਅਸੀਂ ਖੁੱਲ੍ਹ ਕੇ ਬਾਹਰ ਲਿਆਈਏ ਤਾਂ ਜੋ ਪ੍ਰਸ਼ਾਸਨ ਦਾ ਇੱਧਰ ਧਿਆਨ ਆਵੇ ਤੇ ਹੋ ਸਕਦਾ ਵੀ ਇਹ ਸਾਨੂੰ ਸੁੱਖ ਸਹੂਲਤਾਂ ਪ੍ਰਦਾਨ ਹੋ ਸਕਣ। ਇਹੀ ਸਾਡਾ Uday Punjab ਦਾ ਮੁੱਖ ਮੰਤਵ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਇਹ ਐਪੀਸੋਡ ਪਸੰਦ ਆਇਆ ਹੋਵੇਗਾ। ਜੇ ਜ਼ਰੂਰ ਪਸੰਦ ਆਇਆ ਤਾਂ ਫਿਰ ਇਸ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।